ਬੀਤੇ ਦਿਨੀਂ ਮੁੱਲਾਂਪੁਰ ਗਰੀਬਦਾਸ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦੇਣ ਲਈ ਏਐਸਆਈ ਜਗੀਰ ਸਿੰਘ ਅਤੇ ਉਹਨਾਂ ਦੀ ਬਾਕੀ ਪਾਰਟੀ ਵੱਲੋਂ ਬੱਚਿਆਂ ਨੂੰ ਸੜਕੀ ਨਿਯਮਾਂ ਅਤੇ ਸੜਕੀ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਮੈਡਮ ਰੂਬੀ ਬੰਗੜ, ਪ੍ਰਿੰਸੀਪਲ ਸਰਕਾਰੀ ਹਾਈ ਸਕੂਲ ਮੁੱਲਾਂਪੁਰ ਗਰੀਬਦਾਸ ਅਤੇ ਏਐਸਆਈ ਜਗੀਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਆਓ ਤਸਵੀਰਾਂ ਰਾਹੀਂ ਤੁਹਾਡੇ ਨਾਲ ਵੀ ਕਰਦੇ ਹਾਂ ਉਹ ਜਾਣਕਾਰੀ ਸਾਂਝੀ।
ਮੈਸੇਜ ਹੈ।
ਹਾਂਜੀ ਮੈਮ, ਕਿਹੜਾ ਸਕੂਲ ਹੈ ਤੇ ਅੱਜ ਜਿਹੜੇ ਕੈਂਪ ਲੱਗਿਆ, ਕਿੰਨਾ ਕੁ ਜੋ ਬੱਚਿਆਂ ਨੂੰ ਸਿਖਲਾਈ ਦਿੱਤੀ ਗਈ ਹੈ?
ਮੈਂ ਸਰਕਾਰੀ ਹਾਈ ਸਕੂਲ ਮੁੱਲਾਂਪੁਰ ਗਰੀਬਦਾਸ ਦੀ ਮੁੱਖ ਅਧਿਆਪਕਾ ਰੂਬੀ ਬੋਲ ਰਹੀ ਹਾਂ। ਅ, ਮੇਰੇ ਸਕੂਲ ਅੱਜ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦੇਣ ਵਾਸਤੇ ਅ, ਸਰ ਆਏ ਸੀਗੇ। ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜਾ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦਿੱਤੀ ਹੈ। ਜਿਹੜੇ ਕੁਝ ਨਵੇਂ ਰੂਲਸ ਆਏ ਨੇ, ਫਾਈਨ ਆਇਆ ਜਾਂ ਪਨਿਸ਼ਮੈਂਟ ਆਈ ਹੈ, ਉਹ ਸਾਰੇ ਜਾਣਕਾਰੀ ਜਿਹੜੀ ਸਰ ਨੇ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਹੈ। ਉਮੀਦ ਹੈ ਕਿ ਬੱਚੇ ਜਿਹੜੇ ਅ, ਮੇਰੇ ਸਕੂਲ ਦੇ ਬੱਚੇ ਆ, ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ, ਉਹਦੇ ਅ, ਨਿਯਮਾਂ ਨੂੰ ਪਾਲਣ ਕਰਨਗੇ।
ਹਾਂ, ਇਸ ਤੇ
ਹਾਂਜੀ ਸਰ, ਅੱਜ ਮੁੱਲਾਂਪੁਰ ਸਕੂਲ ਦੇ ਵਿੱਚ ਪਹੁੰਚੇ ਸੀ, ਕੀ ਪ੍ਰੋਗਰਾਮ ਸੀ ਅੱਜ ਇੱਥੇ ਜਿਹੜਾ ਕਰਵਾਇਆ ਗਿਆ?
ਸਰ, ਇੱਥੇ ਜਿਹੜੇ ਨਵੇਂ ਕਾਨੂੰਨ ਸਰਕਾਰ ਨੇ ਬਣਾਇਆ ਨਾ ਜੀ, ਉਹਦੇ ਵਾਸਤੇ ਬੱਚਿਆਂ ਨੂੰ ਅਵੇਅਰ ਕਰਨ ਆਏ ਸੀ ਤੇ ਇਹਦੇ ਵਿੱਚ ਜੀ ਧਾਰਾ ਇੱਕ ਸੌ ਨੜਿੰਨਵੇਂ ਏ ਤੇ ਇੱਕ ਸੌ ਨੜਿੰਨਵੇਂ ਬੀ ਦੇ ਵਿੱਚ ਤਿੰਨ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਤੇ ਤਿੰਨ ਸਾਲ ਦੀ ਪੇਰੈਂਟ ਨੂੰ ਸਜ਼ਾ ਦੇ ਵਿੱਚ। ਉਹਦੇ ਇਕੱਲੇ ਪੇਰੈਂਟ ਨੂੰ, ਅਗਰ ਕਿਸੇ ਹੋਰ ਦਾ ਬੱਚਾ ਵਹੀਕਲ ਲੈ ਕੇ ਜਾਣਾ, ਜਿਹੜਾ ਓਨਰ ਹੋਊਗਾ ਉਹਨੂੰ ਸਜ਼ਾ ਹੋਏਗੀ ਜੀ। ਇਹ ਨਵੇਂ ਕਾਨੂੰਨਾਂ ਬਾਰੇ ਇਸ ਕਰਕੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਇੱਥੇ ਮੁੱਲਾਂਪੁਰ ਪਹੁੰਚੇ ਜੀ ਤੇ ਨਾਲ ਪ੍ਰਿੰਸੀਪਲ ਮੈਮ ਵੀ ਸਾਡੇ ਰੂਬੀ ਸਰ ਨਾਲ ਨੇ ਤੇ ਨਾਲ ਐਜੂਕੇਸ਼ਨ ਸੈੱਲ ਦੇ ਇੰਚਾਰਜ ਜਨਕਰਾਜ ਜੀ ਨਾਲ ਨੇ ਜੀ।
ਸਰ, ਜਿੱਦਾਂ ਅੱਜ ਕੱਲ੍ਹ ਮਾਪੇ ਛੋਟੇ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਜਾਂ ਵਹੀਕਲ ਦੇ ਦਿੰਦੇ ਆ, ਉਹਦੇ ਬਾਅਦ ਬਹੁਤ ਭਾਰੀ ਜਿਹੜੇ ਕਈ ਨੁਕਸਾਨ ਵੀ ਵੇਖਣੇ ਪੈਂਦੇ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਮਾਪਿਆਂ ਨੂੰ?
ਹਾਂਜੀ, ਬਹੁਤ ਗਲਤ ਹੈ ਜੀ। ਅਸੀਂ ਇਹ ਇਹ ਚੀਜ਼ ਇਸ ਚੀਜ਼ ਬਾਰੇ ਅਸੀਂ ਅਵੇਅਰ ਕਰਨ ਆਏ ਆ ਰਹੇ ਹਾਂ ਜੀ। ਠੀਕ ਹੈ ਜੀ। ਇਹਦੇ ਵਿੱਚ ਦੇਖੋ, ਆਪਣੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਤੇ ਦੂਸਰੇ ਦਾ ਵੀ ਹੋ ਸਕਦਾ। ਅੱਜ ਕੱਲ੍ਹ ਮਾਪੇ ਬੜੇ ਸਿਆਣੇ ਹੋ ਗਏ ਆ ਜੀ, ਸਾਰਿਆਂ ਦੇ ਇੱਕ ਇੱਕ ਹੀ ਬੱਚਾ ਆ, ਠੀਕ ਹੈ, ਦੂਜਾ ਬੱਚਾ ਨਹੀਂ ਲੈ ਰਹੇ ਕਿਉਂ ਅਹ ਉਹਨਾਂ ਨੂੰ ਇਹ ਵੀ ਇਹ ਸਾਡੀ ਪਰਵਰਿਸ਼ ਕਰ, ਰੱਬ ਨੂੰ ਤਾਂ ਭੁੱਲੀ ਬੈਠੇ ਨੇ ਜੀ, ਤੇ ਇਹ ਬਹੁਤ ਗਲਤ ਧਾਰਨਾ ਜੀ।
ਠੀਕ ਹੈ ਜੀ ਸਰ। ਹਾਂ ਸਰ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਕਿਵੇਂ ਦੇਖਦੇ ਹੋ ਤੁਸੀਂ ਕਿ ਕਿੰਨਾ ਕੁ ਜੋ ਕਾਨੂੰਨ ਨੂੰ ਫੋਲੋ ਕਰਦੇ ਹੈ, ਜਿਹੜੇ ਕਾਨੂੰਨ ਦੇ ਨਿਯਮ ਹੈ, ਟ੍ਰੈਫਿਕ ਨਿਯਮ ਹੈ?
ਨੌਜਵਾਨ ਤਾਂ ਤੁਸੀਂ ਆਪਾਂ ਟੀਵੀ ਰਾਹੀਂ, ਅਖਬਾਰਾਂ ਰਾਹੀਂ ਦੇਖ ਹੀ ਰਹੇ ਹਾਂ ਔਰ ਅੰਕੜੇ ਵੀ ਦੇਖਦੇ ਹਾਂ ਕਿ ਕਿੰਨੀਆਂ ਮੌਤਾਂ ਜਿਹੜੀਆਂ ਹੋ ਰਹੀਆਂ, ਪਰ ਤੁਹਾਡੇ ਚੈਨਲ ਰਾਹੀਂ ਅਸੀਂ ਜ਼ਿਲ੍ਹੇ ਦੇ ਕਿਆ ਪੂਰੇ ਪੰਜਾਬ ਦੇ ਲੋਕਾਂ ਨੂੰ ਜਾਂ ਜਿਹਦੇ ਤੱਕ ਵੀ ਤੁਹਾਡਾ ਮੈਸੇਜ ਜਾਂਦਾ, ਅਪੀਲ ਕਰਦੇ ਹਾਂ ਕਿ ਕੋਈ ਵੀ ਅੰਡਰਏਜ ਬੱਚੇ ਨੂੰ ਆਪਣੇ ਵਹੀਕਲ, ਸਕੂਟਰ, ਮੋਟਰਸਾਈਕਲ, ਕਾਰ ਵਗੈਰਾ ਨਾ ਦਿਓ ਜੋ, ਤਾਂ ਜੋ ਆਪ ਬੱਚਾ ਠੀਕ ਰਹੇ ਤੇ ਬਾਕੀ ਵੀ ਠੀਕ ਰਹਿ ਸਕਦੇ ਆ। ਹੋ ਸਕਦਾ ਬੱਚੇ ਦੀ ਗਲਤੀ ਕਰਕੇ ਕਿਸੇ ਹੋਰ ਨੂੰ ਖਿਆਮਾ ਭਰਨਾ ਪੈ ਸਕਦਾ। ਮੁਤਾਬਕ ਕਾਨੂੰਨ ਜਿਹੜੀ ਸਜ਼ਾ ਤੇ ਜੁਰਮਾਨਾ ਤੁਹਾਨੂੰ ਕਲੀਅਰ ਕਰ ਦਿੱਤਾ ਕਿ ਪੱਚੀ ਹਜ਼ਾਰ ਰੁਪਏ ਜੁਰਮਾਨਾ, ਮਾਂ-ਬਾਪ ਨੂੰ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ ਜੀ ਅੰਡਰਏਜ ਬੱਚਾ ਸਕੂਟਰ ਮੋਟਰਸਾਈਕਲ ਚਲਾਏਗਾ। ਮੇਰੇ ਤੁਹਾਡੇ ਚੈਨਲ ਰਾਹੀਂ ਅਪੀਲ ਹੀ ਆ ਕਿ ਆਪਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਆਪ ਠੀਕ ਰਹੀਏ ਤੇ ਦੂਜਿਆਂ ਨੂੰ ਠੀਕ ਰੱਖੀਏ ਤੇ ਨਸ਼ਿਆਂ ਤੋਂ ਵੀ ਦੂਰ ਰਹੀਏ, ਜਿੰਨਾ ਹੋ ਸਕਦਾ ਆਪ ਬਚੀਏ, ਆਪਣੇ ਪਰਿਵਾਰ ਨੂੰ ਬਚਾਈਏ।
ਠੀਕ ਹੈ ਸਰ, ਤੁਸੀਂ ਨਸ਼ਾ ਦੀ ਗੱਲ ਕੀਤੀ ਹੈ, ਕਈ ਲੋਕ ਜਿਹੜੇ ਜਿਹਨਾਂ ਨੂੰ ਪਤਾ ਵੀ ਹੁੰਦਾ ਹੈ ਵੀ ਦਾਰੂ ਪੀ ਕੇ ਜੋ ਡਰਾਈਵਿੰਗ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਜਿਹੜੇ ਉਹ ਡਰਾਈਵਿੰਗ ਕਰਦੇ ਆ, ਜਿਹਦੇ ਨਾਲ ਇੱਕ ਵੱਡੇ ਨੁਕਸਾਨ ਜਿਹੜੇ ਹੋ ਜਾਂਦੇ ਆ ਕਈ ਵਾਰੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਸੇ ਚੈਨਲ ਰਾਹੀਂ ਤੁਹਾਡੇ ਰਾਹੀਂ ਅਪੀਲ ਹੀ ਕਰਨਾ ਚਾਹੁੰਦੇ ਹਾਂ। ਬਾਕੀ ਜਿਹੜਾ ਅਸੀਂ ਮੈਨੂਅਲ ਤੌਰ ਤੇ ਵੀ ਕਰ ਰਹੇ ਹਾਂ, ਜਿਹੜੇ ਸਾਡੇ ਜ਼ਿਲ੍ਹਾ ਭਰ ਵਿੱਚ ਤੁਸੀਂ ਦੇਖਿਆ ਹੋਣਾ, ਸਾਡੇ ਮਾਨਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਸਾਹਿਬ ਤੇ ਡੀਐਸਪੀ ਸਾਹਿਬ ਟ੍ਰੈਫਿਕ ਦੇ ਹੁਕਮਾਂ ਮੁਤਾਬਕ ਸਾਡੇ ਰੋਜ਼ ਨਾਕੇ ਵੀ ਲੱਗਦੇ ਆ ਸ਼ਰਾਬ ਦੇ, ਤੇ ਅਸੀਂ ਸ਼ਰਾਬ ਦੇ ਚਲਾਨ ਵੀ ਜਿਹੜੇ ਕਰਦੇ ਹਾਂ ਮੈਨੂਅਲ ਤੌਰ ਤੇ, ਤੇ ਅਪੀਲ ਵੀ ਕਰਦੇ ਹਾਂ ਵੀ ਕੋਈ ਵੀ ਕਿਸੇ ਪ੍ਰਕਾਰ ਦਾ ਸ਼ਰਾਬ ਕੀ ਕਿ ਹੋਰ ਵੀ ਕਿਸੇ ਪ੍ਰਕਾਰ ਦਾ ਨਸ਼ਾ ਨਾ ਕਰੋ ਤੇ ਜਿਹਦੇ ਨਾਲ ਸਾਡੀ ਜ਼ਿੰਦਗੀ ਖਰਾਬ ਹੋਵੇ ਤੇ ਆਉਣ ਵਾਲਾ ਖਿਆਮਾ ਸਾਡੇ ਪਰਿਵਾਰ ਨੂੰ ਉਹਦਾ ਭਰਨਾ ਪਵੇ।
ਇਹ ਕਿੱਥੇ ਕਿੱਥੇ ਕੈਂਪ ਜਿਹੜੇ ਤੁਹਾਡੇ ਵੱਲੋਂ ਲਗਾਏ ਗਏ?
ਪੂਰੇ ਜ਼ਿਲ੍ਹੇ ਵਿੱਚ ਸਕੂਲਾਂ ਦੇ ਵਿੱਚ ਜਿਹੜੇ ਆ, ਹਾਈ ਸਕੂਲ ਤੋਂ ਲੈ ਕੇ ਮਿਡਲ 'ਚ ਵੀ ਅਸੀਂ ਜਾ ਰਹੇ ਹਾਂ, ਪ੍ਰਾਇਮਰੀ ਨੂੰ ਛੱਡ ਕੇ, ਤੇ ਬਾਕੀ ਵੱਡੇ ਸਕੂਲਾਂ ਦੇ ਵਿੱਚ ਜਾ ਰਹੇ ਹਾਂ, ਪ੍ਰਾਈਵੇਟ ਤੇ ਸਰਕਾਰੀਆਂ ਦੇ ਵਿੱਚ। ਇਸ ਤੋਂ ਇਲਾਵਾ ਅਸੀਂ ਹੋਰ ਟਰੱਕ ਯੂਨੀਅਨ ਚ, ਆਟੋ ਰਿਕਸ਼ਾ ਚ, ਯੂਨੀਅਨਾਂ 'ਚ ਜਾ ਕੇ ਵੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜੇ ਜਾਗਰੂਕ ਕਰ ਰਹੇ ਹਾਂ। ਓਕੇ।